ਸਭ ਤੋਂ ਪਹਿਲੇ ਗੱਲ ਕਰਾਂਗੇ Khalistani ਕੱਟੜਪੰਥੀਆਂ ਦੀ, ਜਿਨ੍ਹਾਂ ਦੇ ਵੱਲੋਂ ਕੈਨੇਡਾ 'ਚ ਇੱਕ ਵੱਡਾ ਕਬੂਲਨਾਮਾ ਕੀਤਾ ਗਿਆ। ਦਰਅਸਲ ਕੈਨੇਡਾ ਦੀ ਖੁਫੀਆ ਏਜੰਸੀ CSIS ਨੇ ਇੱਕ ਰਿਪੋਰਟ 'ਚ ਇਹ ਵੱਡਾ ਦਾਅਵਾ ਕੀਤਾ ਹੈ ਕਿ Khalistani ਕੱਟੜਪੰਥੀ ਕੈਨੇਡਾ ਦੀ ਧਰਤੀ ਦਾ ਇਸਤੇਮਾਲ ਕਰ ਰਹੇ ਨੇ। ਕੈਨੇਡਾ ਤੋਂ ਭਾਰਤ 'ਚ ਹਿੰਸਾ ਦਾ ਪਲਾਨ ਬਣਾਇਆ ਜਾ ਰਿਹਾ ਹੈ। CSIS ਇਸ ਕੰਪਨੀ ਦੇ ਵੱਲੋਂ ਇੱਕ ਵੱਡਾ ਦਾਅਵਾ ਕੀਤਾ ਗਿਆ ਤੇ Khalistani ਕੱਟੜਪੰਥੀ ਕੈਨੇਡਾ ਨੂੰ ਬੇਸ ਦੇ ਤੌਰ ਤੇ ਇਸਤੇਮਾਲ ਕਰ ਰਹੇ ਨੇ। CSIS ਨੇ ਪਹਿਲੀ ਵਾਰ ਖਾਲਿਸਤਾਨੀਆਂ ਨੂੰ ਕੱਟੜਪੰਥੀ ਦੱਸਿਆ ਹੈ ਤੇ Khalistani ਕੱਟੜਪੰਥੀਆਂ ਤੇ ਕੈਨੇਡਾ ਨੇ ਕਬੂਲਨਾਮਾ ਕੀਤਾ ਹੈ। ਕੈਨੇਡਾ ਦੀ ਖੁਫੀਆ ਏਜੰਸੀ CSIS ਦੀ ਰਿਪੋਰਟ 'ਚ ਇੱਕ ਵੱਡਾ ਦਾਅਵਾ ਕੀਤਾ ਗਿਆ ਹੈ ਤੇ ਕੈਨੇਡਾ ਦੀ CSIS agency ਹੈ ਕੈਨੇਡੀਅਨ ਸਿਕਿਉਰਿਟੀ ਇੰਟੈਲੀਜੈਂਸ ਸਰਵਿਸ ਨੇ ਆਪਣੀ ਸਾਲਾਨਾ ਰਿਪੋਰਟ ਵਿੱਚ ਇੱਕ ਵੱਡਾ ਦਾਅਵਾ ਕੀਤਾ ਹੈ ਕਿ ਭਾਰਤ ਅਤੇ ਈਰਾਨ ਵਰਗੀਆਂ ਵਿਦੇਸ਼ੀ ਸਰਕਾਰਾਂ ਅਪਰਾਧਿਕ ਗਿਰੋਹਾਂ ਦੀ ਵਰਤੋਂ ਕਰਕੇ ਕੈਨੇਡਾ ਵਿੱਚ ਰਾਜਨੀਤਿਕ ਵਿਰੋਧੀਆਂ ਨੂੰ ਨਿਸ਼ਾਨਾ ਬਣਾਉਣ ਦੀਆਂ ਕੋਸ਼ਿਸ਼ਾਂ ਕਰ ਰਹੀਆਂ ਨੇ। CSIS ਯਾਨੀ ਕਿ ਕੈਨੇਡੀਅਨ ਸਿਕਿਉਰਿਟੀ ਇੰਟੈਲੀਜੈਂਸ ਸਰਵਿਸ ਨੇ ਕਿਹਾ ਹੈ ਕਿ ਇਹ ਚਿੰਤਾਜਨਕ ਰੁਝਾਨ ਬਣ ਚੁੱਕਿਆ ਹੈ, ਜਿੱਥੇ ਵਿਦੇਸ਼ੀ ਸਰਕਾਰਾਂ ਨੇ ਗੈਂਗਸ ਨੂੰ ਲੋਕਾਂ ਦੀ ਆਵਾਜ਼ ਦਬਾਉਣ ਅਤੇ ਹਿੰਸਕ ਗਤੀਵਿਧੀਆਂ ਦੇ ਲਈ ਵਰਤਣਾ ਸ਼ੁਰੂ ਕਰ ਦਿੱਤਾ ਹੈ। ਰਿਪੋਰਟ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਇਹ ਗਤੀਵਿਧੀਆਂ ਕੈਨੇਡਾ ਵਿੱਚ ਬੋਲੇ ਜਾਣ ਵਾਲੀ ਜਾਇਜ਼ ਬੋਲੀ ਨੂੰ ਦਬਾਉਣ ਅਤੇ ਆਵਾਜ਼ ਨੂੰ ਚੁੱਪ ਕਰਵਾਉਣ ਦੇ ਲਈ ਕੀਤੀਆਂ ਜਾਂਦੀਆਂ ਰਹੀਆਂ ਨੇ। ਮੇਰੇ ਨਾਲ ਮੇਰੇ ਸਹਿਯੋਗੀ ਨੀਰਜ ਫੋਨ ਲਾਈਨ ਤੇ ਮੌਜੂਦ ਨੇ। ਨੀਰਜ, CIS की तरफ से एक बड़ा दावा कि कनाडा की खुफिया एजेंसी है, उसने बड़ा दावा किया है कि जो Khalistani कट्टरपंथी है वो कनाडा की धरती का इस्तेमाल कर रहे हैं।
सरबजोत, देखिए, खुफिया एजेंसी जो कि कनाडा की है, CSIS की तरफ से ये दावा किया गया, दावा क्या, ये रिपोर्ट तैयार की गई है और उसी रिपोर्ट में इस बात का जिक्र है कि खालिस्तान प्रांत को लेकर जो कोशिश की जा रही है, राजनीतिक तौर पे मोटिवेटेड और हिंसक गतिविधियों को अंजाम दिया जा रहा है खालिस्तानियों की तरफ से, तो इस बात का जिक्र है। और पहली बार इस तरह से बड़ी रिपोर्ट में जिक्र है खालिस्तान और Khalistani समर्थकों का, किस तरह से वो राजनीतिक तौर पे हिंसा को अंजाम देते हैं और भारत में पंजाब प्रांत को खालिस्तान के तौर पे तब्दील करना चाहते हैं। तो ये बड़ा डेवलपमेंट है और खासकर ऐसे वक्त में जब प्रधानमंत्री मोदी की वहां के प्रधानमंत्री कार्नी से मुलाकात हुई और उसमें दोनों देशों के रिश्ते दोबारा से पटरी पर आने लगे हैं, ऐसे में अगर कनाडा की खुफिया एजेंसी की तरफ से ये रिपोर्ट आती है, हालांकि रिपोर्ट और भी कई दूसरे मसले पर है, लेकिन भारत के लिहाज से जो खालिस्तान का मसला है वो बहुत ही इंपॉर्टेंट है। और प्रधानमंत्री नरेंद्र मोदी हो या फिर भारत जब कनाडा से बात करता है तो Khalistani फैक्टर को बहुत तरजीह देता है, जिस तरह से भारत विरोधी गतिविधियों को हाल के वर्षों में कनाडा में अंजाम दिया गया। अब जबकि ये रिपोर्ट सामने है और सार्वजनिक है, तो ऐसे में अब जब भारत कनाडा के साथ बात करेगा तो उसके पास भी ये रिपोर्ट रहेगी ही, ताकि कनाडा पर यह दबाव बनाया जा सके कि आप अपने जमीन के अंदर भारत विरोधी Khalistani गतिविधियों को खत्म करें।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਨੀਰਜ ਹਮੇਂ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਸਾਡੇ ਨਾਲ ਬੀਜੇਪੀ ਆਗੂ ਆਰਪੀ ਸਿੰਘ ਫੋਨ ਲਾਈਨ ਤੇ ਮੌਜੂਦ ਨੇ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ news18 punjab ਤੇ। ਕੈਨੇਡਾ ਦੀ ਖੁਫੀਆ ਏਜੰਸੀ CSIS ਨੇ ਇੱਕ ਵੱਡਾ ਦਾਅਵਾ ਕੀਤਾ ਹੈ ਕਿ ਕੈਨੇਡਾ 'ਚ Khalistani ਕੱਟੜਪੰਥੀ ਕੈਨੇਡਾ ਦੀ ਧਰਤੀ ਦਾ ਇਸਤੇਮਾਲ ਕਰ ਰਹੇ ਨੇ ਭਾਰਤ ਵਿਰੋਧੀ ਗਤੀਵਿਧੀਆਂ ਦੇ ਲਈ।
ਹਿਲਰੀ ਕਲਿੰਟਨ ਨੇ ਇੱਕ ਵਾਰ ਕਿਹਾ ਸੀ ਕਿ ਅਗਰ ਤੁਸੀਂ ਸੱਪ ਪਾਲੋਗੇ ਆਪਣੇ ਬੈਕਯਾਰਡ ਵਿੱਚ, ਆਪਣੇ ਕੋਰਟਯਾਰਡ ਵਿੱਚ, ਉਹ ਤੁਹਾਨੂੰ ਅਲਟੀਮੇਟਲੀ ਤੁਹਾਨੂੰ ਹੀ ਡਸਣਗੇ। ਇਹ ਗੱਲ ਕੈਨੇਡਾ ਨੂੰ ਸਮਝ ਆਉਣੀ ਚਾਹੀਦੀ ਹੈ ਕਿ ਤੁਸੀਂ ਅਗਰ ਇਹੋ ਜਿਹੇ ਲੋਕਾਂ ਨੂੰ ਉਤਸ਼ਾਹ, ਜਾਂ ਲੋਕਾਂ ਨੂੰ ਸ਼ਰਨ ਦੋਗੇ ਜਾਂ ਲੋਕਾਂ ਨੂੰ ਪ੍ਰੋਤਸਾਹਿਤ ਕਰੋਗੇ, ਤੇ ਅਲਟੀਮੇਟਲੀ ਉਹ ਤੁਹਾਨੂੰ ਤੰਗ ਕਰਨਗੇ। ਇਸ ਕਰਕੇ ਅੱਛਾ ਹੋਏਗਾ ਕਿ ਕੈਨੇਡੀਅਨ ਏਜੰਸੀ ਦੀ ਜਿਹੜੀ ਰਿਪੋਰਟ ਆਈ ਹੈ, ਏਜੰਸੀ ਦੀ ਰਿਪੋਰਟ ਆਈ ਹੈ, ਉਹਦੇ ਬੇਸ ਤੇ ਕੈਨੇਡਾ ਸਰਕਾਰ ਐਕਸ਼ਨ ਲੈਣਾ ਸ਼ੁਰੂ ਕਰੇ। ਔਰ ਕੋਈ ਵੀ ਸਰਕਾਰ ਦੂਜੇ ਦੇਸ਼ ਦੇ ਜਿਹੜੇ ਲੋਕੀ ਨੇ, ਉਹਨਾਂ ਨੂੰ ਆਪਣੇ ਇੱਥੇ ਦੇਸ਼ ਵਿਰੋਧੀ ਛੂਟ ਕਿੱਦਾਂ ਦੇ ਸਕਦੀ ਹੈ ਕਿ ਉਹਨਾਂ ਦੇ ਖਿਲਾਫ ਤੁਸੀਂ ਦੇਸ਼ ਵਿਰੋਧ ਦਾ ਕੰਮ ਕਰੋ?
ਆਰਪੀ ਸਿੰਘ ਜੀ, ਹੁਣ ਵੱਡੀ ਰਿਪੋਰਟ ਆਈ ਹੈ ਖੁਫੀਆ ਏਜੰਸੀ ਦੀ, ਵੱਡਾ ਦਾਅਵਾ ਕੀਤਾ ਗਿਆ ਹੈ ਤੇ ਜੋ ਭਾਰਤ ਸਰਕਾਰ ਦੇ ਵੱਲੋਂ ਦਬਾਅ ਕਿਤਨਾ ਕਿਤੇ ਬਣਾਇਆ ਜਾਏਗਾ ਕਿ ਜੋ ਭਾਰਤ ਵਿਰੋਧੀ ਗਤੀਵਿਧੀਆਂ ਖਾਲਿਸਤਾਨੀ ਸਮਰਥਕਾਂ ਦੇ ਵੱਲੋਂ ਕੈਨੇਡਾ ਦੀ ਧਰਤੀ ਤੇ ਕੀਤੀਆਂ ਜਾਂਦੀਆਂ ਨੇ, ਉਸ ਨੂੰ ਖਤਮ ਕੀਤਾ ਜਾਏ?
ਕਿਉਂਕਿ ਅਸੀਂ ਤਾਂ ਲਗਾਤਾਰ ਕਹਿ ਰਹੇ ਹਾਂ ਕਿ ਕੈਨੇਡਾ ਦੀ ਧਰਤੀ ਇਹੋ ਜਿਹੇ ਐਲੀਮੈਂਟਸ ਯੂਜ਼ ਕਰ ਰਹੇ ਨੇ, ਖਾਲਿਸਤਾਨੀ ਐਲੀਮੈਂਟਸ ਯੂਜ਼ ਕਰ ਰਹੇ ਨੇ, ਔਰ ਉਹ ਨਹੀਂ ਯੂਜ਼ ਹੋਣੀ ਚਾਹੀਦੀ, ਕਿਉਂਕਿ ਕੱਲ੍ਹ ਅਸੀਂ ਇੱਥੋਂ ਕੋਈ ਲੋਕਾਂ ਨੂੰ ਛੂਟ ਦੇ ਦਈਏ ਕੈਨੇਡਾ ਦੇ ਖਿਲਾਫ ਕੋਈ ਕੈਂਪੇਨ ਚਲਾਉਣਾ ਤੇ ਉਹ ਠੀਕ ਨਹੀਂ ਹੈ। ਅਸੀਂ ਦੋਨੋਂ ਡੈਮੋਕ੍ਰੇਸੀਜ਼ ਹੈਗੇ ਹਾਂ, ਉਹ ਡੈਮੋਕ੍ਰੇਸੀ 'ਚ ਲੋਕਾਂ ਨੂੰ ਆਪਣੀ ਗੱਲ ਕਹਿਣ ਦਾ ਇਖਤਿਆਰ ਹੈ, ਪਰੰਤੂ ਦੇਸ਼ ਤੋੜਨ ਦੀ ਗੱਲ ਕਰਨ ਦਾ ਇਖਤਿਆਰ ਕਿਸੇ ਨੂੰ ਨਹੀਂ ਹੈ।
ਆਰਪੀ ਸਿੰਘ ਜੀ, ਕਿਸ ਤਰੀਕੇ ਨਾਲ ਸਾਬਕਾ ਪੀਐਮ ਜਸਟਿਨ ਟਰੂਡੋ ਨੇ ਕੈਨੇਡੀਅਨ ਪਾਰਲੀਮੈਂਟ 'ਚ ਖੜ ਕੇ ਬਿਆਨ ਦਿੱਤਾ ਸੀ ਕਿ ਭਾਰਤ ਤੇ ਇਲਜ਼ਾਮ ਲਗਾਏ ਸੀ ਕਿ ਹਰਦੀਪ ਨਿੱਜਰ ਕਤਲਕਾਂਡ 'ਚ ਭਾਰਤ ਦਾ ਹੱਥ ਹੈ, ਤੇ ਹੁਣ CSIS ਖੁਫੀਆ ਏਜੰਸੀ ਨੇ ਵੱਡਾ ਦਾਅਵਾ, ਤੇ ਕਿਸ ਤਰੀਕੇ ਨਾਲ ਤੁਸੀਂ ਇਸ ਦਾਅਵੇ ਨੂੰ ਦੇਖਦੇ ਹੋ?
ਦੇਸ਼ ਦੇ ਖਿਲਾਫ। ਦੇਖੋ, ਟਰੂਡੋ ਦੇ ਆਪਣੀ ਮਜਬੂਰੀਆਂ ਸਨ, ਉਹਦੀ ਸਰਕਾਰ ਚੱਲ ਰਹੀ ਸੀ ਖਾਲਿਸਤਾਨੀ ਦੀ ਸਪੋਰਟ ਦੇ ਨਾਲ, ਉਹਦੀ ਮਜਬੂਰੀਆਂ, ਉਹਨੂੰ ਆਪਣੀ ਪੋਲੀਟੀਕਲ ਮਜਬੂਰੀ ਕਰਕੇ ਉਹ ਐਂਟੀ ਇੰਡੀਆ ਸਟੈਂਡ ਨੂੰ ਲਿੱਤਾ ਔਰ ਬਿਨਾਂ ਸਬੂਤਾਂ ਤੋਂ ਲਿੱਤਾ, ਕੋਈ ਸਬੂਤ ਨਹੀਂ ਉਹਨੇ ਪੇਸ਼ ਕੀਤੇ ਕਦੇ ਵੀ। ਅਸੀਂ ਤਾਂ ਲਗਾਤਾਰ ਕਹਿੰਦੇ ਰਹੇ ਕਿ ਸਬੂਤ ਦਿਓ, ਉਹ ਸਿਰਫ ਇਹ ਕਹਿ ਕੇ ਕਿ ਇਲਜ਼ਾਮ ਨੇ ਗੱਲ ਆਪਣੀ ਟਾਲਦਾ ਗਿਆ, ਪਰ ਉਹਦਾ ਕੋਈ ਅਲਟੀਮੇਟਲੀ ਤੇ ਜਿਹੜੀ ਸੱਚ ਉਹ ਸਾਹਮਣੇ ਆਇਆ ਗਿਆ, ਉਹ ਸੱਚ ਸਾਹਮਣੇ ਆ ਗਿਆ। ਸੱਚ ਹੈ ਕਿ ਉੱਥੇ ਖਾਲਿਸਤਾਨੀ ਐਲੀਮੈਂਟ ਹੈਗੇ ਨੇ ਔਰ ਜਿਹੜੀ ਨਿੱਜਰ ਦੀ ਉਹ ਗੱਲ ਕਰਦੇ ਸਨ, ਉਹ ਕਦੀ ਰਿਪੁਦਮਨ ਸਿੰਘ ਮਲਿਕ ਦੀ ਗੱਲ ਨਹੀਂ ਕਰਦੇ, ਨਿੱਜਰ ਦੀ ਗੱਲ ਕਰਦੇ ਨੇ। ਤੋ ਉਹ ਉੱਥੇ ਆਪਸ ਵਿੱਚ ਗੈਂਗਵਾਰ ਚੱਲਦੀ ਹੈ, ਉੱਥੇ ਗੈਂਗਸ ਦੇ ਨਾਲ ਖਾਲਿਸਤਾਨੀ ਐਲੀਮੈਂਟ ਹੈ ਉਹ ਇਨਵੋਲਵਡ ਹੈ। ਉਹਨੇ ਉੱਥੇ ਸਰਕਾਰ ਨੂੰ ਚਿੰਤਾ ਕਰਨੀ ਚਾਹੀਦੀ ਕਿ ਉਹ ਆਪਣੇ ਇੱਥੇ ਗੈਂਗਵਾਰ ਅਲਾਉ ਕਰਨਗੇ, ਆਪਣੇ ਇੱਥੇ ਰੈਡੀਕਲਸ ਔਰ ਗੈਂਗਸ ਨੂੰ ਅਲਾਉ ਕਰਨਗੇ ਮਿਕਸ ਅਪ ਹੋਣ ਵਾਸਤੇ। ਪਰੰਤੂ ਜਿੰਨੀ ਜਲਦੀ ਇਸ ਤੋਂ ਨਿਬੇੜਾ ਕਰਨਗੇ ਉਨਾ ਅੱਛਾ ਉਹਨਾਂ ਵਾਸਤੇ ਵੀ ਅੱਛਾ ਹੈ, ਉਹਨਾਂ ਦੇਸ਼ ਵਾਸਤੇ ਵੀ ਅੱਛਾ ਹੈ।
ਆਰਪੀਜੀ ਸਿੰਘ, ਕਿਹਾ ਜਾ ਸਕਦਾ ਹੈ ਕਿ ਜਸਟਿਨ ਟਰੂਡੋ ਨੂੰ ਜਿਸ ਤਰੀਕੇ ਨਾਲ ਆਪਣੀ ਕੁਰਸੀ ਛੱਡਣੀ ਪਈ ਤੇ ਉਸ ਤੋਂ ਬਾਅਦ ਉਹਨਾਂ ਦੀ ਹਾਰ ਇੱਕ ਵੱਡਾ ਖਾਮਿਆਜ਼ਾ ਕਿਤਨਾ ਕਿਤੇ ਉਹਨਾਂ ਨੂੰ ਭੁਗਤਣਾ ਪਿਆ?
ਦੇਖੋ, ਉਹਨਾਂ ਦੇ ਇੰਟਰਨਲ ਪੋਲੀਟੀਕਲ ਇਸ਼ੂਜ਼, ਉਹਨਾਂ ਦੇ ਪੋਲੀਟੀਕਲ ਏਜੰਡਾ ਆਪਣੀ ਜਗ੍ਹਾ ਨੇ। ਉਹਨਾਂ ਦੇ ਅੰਦਰ ਉੱਥੇ ਪਾਰਟੀਬਾਜ਼ੀ ਜਾਂ ਉੱਥੇ ਇਲੈਕਸ਼ਨ ਵਿੱਚ ਕੀ ਚੱਲਦਾ, ਉਹਨਾਂ ਦਾ ਇੰਟਰਨਲ ਮੈਟਰ ਹੈ। ਪਰ ਹਾਂ, ਕੈਨੇਡਾ ਦੀ ਜਨਤਾ ਵੀ ਸਮਝਦੀ ਹੈ ਕਿ ਤੁਸੀਂ ਜਦ ਇਹੋ ਜਿਹੇ ਲੋਕਾਂ ਨੂੰ ਪ੍ਰੋਤਸਾਹਿਤ ਕਰਦੇ ਹੋ ਔਰ ਉੱਥੇ ਦੇ ਅਮਨ ਨੂੰ ਨੁਕਸਾਨ ਕਰਦੇ ਨੇ, ਉੱਥੇ ਦੇ ਜਿਹੜੀ ਪੀਸ ਐਂਡ ਟ੍ਰੈਂਕੁਇਲਿਟੀ ਨੂੰ ਅਗਰ ਹਾਰਮ ਕਰਦੇ ਨੇ, ਤੇ ਲੋਕੀ ਆਬਵੀਅਸਲੀ ਉਸ ਤੋਂ ਨਾਰਾਜ਼ ਹੁੰਦੇ ਨੇ। ਲੋਕੀ ਕੋਈ ਵੀ ਜਮਹੂਰੀਅਤ ਹੋਏ, ਉਹ ਚਾਹੁੰਦੀ ਕਿ ਸਾਡੀ ਇੱਥੇ ਸ਼ਾਂਤੀ ਬਣੀ ਰਹੇ।
ਆਰਪੀ ਸਿੰਘ ਦੀ, ਤੁਸੀਂ ਸਾਡੇ ਨਾਲ ਜੁੜੇ ਰਹੋ। ਸਾਡੇ ਨਾਲ ਸਰਚਾਨ ਸਿੰਘ ਜੁੜੇ ਹੋਏ ਨੇ।